ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਤੇਈ ਅਸ਼ਟਪਦੀਆਂ ਆਪਣੀਆਂ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਪੂਰਾ ਪ੍ਰਭ ਆਰਾਧਿਆ। ਆਰਾਧਿਆ ਜਿਹੜੇ ਕੰਨਾਂ ਲੱਗਾ ਧਿਆਨ ਰੱਖਣਾ। ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਗੁਣ ਨੰਨੇ ਦੇ ਨਾਲ। ਅਸ਼ਟਪਦੀ। ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਉਤਰੈ, ਉਤਰੇ ਨਹੀਂ ਪੜ੍ਹਨਾ, ਉਤਰੈ। ਆਸ ਅਨਿਤ, ਇਹਨੂੰ ਅਣਤ ਨਹੀਂ ਪੜ੍ਹਨਾ, ਅਨਿਤ ਪੜ੍ਹਨਾ। ਤਿਆਗੋ ਤਰੰਗ ਸੰਤ ਜਨਾਂ ਕੀ ਧੂਰ ਮਨ ਮੰਗ ਆਪ ਛੋੜ ਬੇਨਤੀ ਕਰੋ। ਸਾਧ ਸੰਗ ਅਗਨ ਸਾਗਰ ਤਰਹੁ। ਪੀਲੇ ਰੰਗ ਦੇ ਸ਼ਬਦ ਵੇਖ ਰਹੇ ਹੋ, ਇਹਨਾਂ ਤੇ ਵਿਸਰਾਮ ਹੈ। ਹਰ ਤਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਖੇਮ ਕੁਸਲ ਸਹਿਜ ਆਨੰਦ, ਐੜੇ ਕੰਨਾ ਆਨੰਦ, ਸਾਧ ਸੰਗ ਭਜ ਪਰਮਾਨੰਦ। ਨਰਕ ਨਿਵਾਰ ਉਧਾਰੋ, ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਚਿਤ ਚਿਤਵਹੁ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਗੋਪਾਲ ਦਾਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀਅ ਕਾ ਇਹ ਹੈ। ਇੱਥੇ ਦਲਾਵਾਂ ਲੱਗੀਆਂ, ਹਾਹੇ ਨੂੰ ਧਿਆਨ ਰੱਖਣਾ। ਇਹ ਹੈ, ਆ ਇਹ ਹੈ ਆਧਾਰ।
ਇਹ ਹੈ।
ਉਤਮ ਸ਼ਲੋਕ ਸਾਧ ਕੇ ਬਚਨ ਅਮਲੀਕ ਲਾਲ। ਅਮਲੀਕ ਲਾਲ ਇਹ ਰਤਨ, ਇਹ ਈੜੀ ਲਾਂ ਤੇ ਹਾਏ ਸਿਆਰੀ। ਇਹ ਰਤਨ ਸੁਨਤ ਕਮਾਵਤ ਹੋਤ ਉਧਾਰ। ਆਪ ਤਰੈ, ਤਰੇ ਨਹੀਂ ਪੜਨਾ, ਤਰੈ ਦਲਾਵਾਂ ਲੱਗੀਆਂ। ਆਪ ਤਰੈ ਲੋਕਹਿ ਨਿਸਤਾਰ। ਸਫਲ ਜੀਵਨ ਸਫਲਤਾ ਕਾ ਸੰਗ, ਜਾ ਕੈ ਮਨ, ਜਾ ਕੈ ਕੇ ਨਹੀਂ ਪੜਨਾ, ਕੈ ਪੜਨਾ। ਲਾਗਾ ਹਰ ਰੰਗ ਜੈ ਜੈ ਸ਼ਬਦ, ਦਲਾਵਾਂ ਲੱਗੀਆਂ ਧਿਆਨ ਰੱਖਣਾ। ਸ਼ਬਦ ਅਨਾਹਦ ਵਾਜੈ, ਵਾਜੇ ਨਹੀਂ ਪੜਨਾ, ਵਾਜੈ। ਸੁਨ ਸੁਨ ਆਨੰਦ ਕਰੇ, ਇੱਥੇ ਵਿਸਰਾਮ ਹੈ। ਪ੍ਰਭ ਗਾਜੈ, ਗਾਜੈ ਅਦਕ ਲਾ ਕੇ ਕੱਸ ਕੇ ਬੋਲਣਾ, ਇਹਨੂੰ ਭਾਰਾ ਬੋਲਣਾ, ਗਾਜੈ। ਪ੍ਰਗਟੇ ਗੋਪਾਲ, ਇੱਥੇ ਵਿਸਰਾਮ ਹੈ। ਮਹਾਤ ਕੈ ਮਾਥੇ, ਕੈ ਮਾਥੇ, ਕੱਕੇ ਦਲਾਵਾਂ ਕੈ। ਨਾਨਕ ਉਧਰੇ ਤਿੰਨ ਕੈ ਸਾਥੇ, ਉਧਰੇ ਪੜਨਾ, ਉਹ ਧਰੇ ਨਹੀਂ ਪੜਨਾ, ਉਧਰੇ।
ਉਧਰੇ।
ਤਿੰਨ ਕੈ ਸਾਥੇ। ਸਰਨ ਜੋਗ ਸੁਨ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ। ਹੁਣ ਇੱਥੇ ਧਿਆਨ ਰੱਖਣਾ, ਇੱਕ ਤਾਂ ਬੈਰ ਹੈ, ਦੁਲਾਵਾਂ ਲੱਗੀਆਂ, ਇੱਥੇ ਇੱਕ ਵਿਸਰਾਮ ਹੈ। ਭਏ ਸਭ ਰੇਨ ਅੰਮ੍ਰਿਤ ਨਾਮ ਸਾਧ ਸੰਗ ਲੈਣ, ਲੈਣ ਪੜ੍ਹਨਾ, ਦੁਲਾਵਾਂ ਲੱਗੀਆਂ। ਸੋ ਪ੍ਰਸੰਨ ਭਏ ਗੁਰਦੇਵ ਪੂਰਨ ਹੋਈ ਸੇਵਕ ਕੀ ਸੇਵ, ਪੂਰਨ ਹੋਈ ਸੇਵਕ ਕੀ ਸੇਵ ਆਲ ਜੰਜਾਲ, ਜੰਜਾਲ ਤੇ ਵਿਸਰਾਮ ਹੈ। ਵਿਕਾਰ ਤੇ ਰਹਤੇ RAM ਨਾਮ ਸੁਨ ਰਸਨਾ ਕਹਤੇ, ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਭਹੀ ਖੇਪ ਹਮਾਰੀ। ਪ੍ਰਭ ਕੀ ਉਸਤਤ ਕਰਹੁ, ਕਰਹੁ ਤੇ ਵਿਸਰਾਮ। ਸੰਤ ਮੀਤ ਸਾਵਧਾਨ ਇਕਾਗਰ ਚੀਤ, ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਗੋਬਿੰਦ ਨਹੀਂ ਪੜ੍ਹਨਾ, ਗੋਬਿੰਦ ਗੱਗੇ ਹੋੜਾ ਲੱਗਾ। ਗੋਬਿੰਦ ਗੁਣ ਨਾਮ ਜਿਸ ਮਨ ਬਸੈ, ਬਸੇ ਨਹੀਂ ਪੜ੍ਹਨਾ, ਬਸੈ। ਸੋ ਹੋਤ ਨਿਧਾਨ ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ, ਸਭ ਤੇ ਊਚ ਪਾਏ ਅਸਥਾਨ, ਬਹੁਰ ਨਾ ਹੋਵੈ, ਦੁਲਾਵਾਂ ਲੱਗੀਆਂ, ਹੋਵੈ ਪੜ੍ਹਨਾ। ਆਵਨ ਜਾਣ ਹਰ ਤਨ ਖਾਟ ਚੱਲੈ ਜਨ ਸੋਏ, ਚੱਲੈ ਚੱਲੇ ਨਹੀਂ ਪੜ੍ਹਨਾ, ਚੱਲੈ ਪੜ੍ਹਨਾ। ਨਾਨਕ ਜਿਸ ਹੈ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿਧ ਬੁੱਧ ਗਿਆਨ, ਸਰਬ ਤਹਿ ਸਿੱਧ ਵਿਦਿਆ ਤਪ ਜੋਗ ਪ੍ਰਭ ਧਿਆਨ, ਗਿਆਨ ਸ੍ਰੇਸ਼ਟ ਊਤਮ ਇਸਨਾਨ, ਚਾਰ ਪਦਾਰਥ ਕਮਲ ਪ੍ਰਗਾਸ ਸਭ ਕੈ, ਕੈ ਤੇ ਦੁਲਾਵਾਂ ਲੱਗੀਆਂ, ਕੈ ਪੜ੍ਹਨਾ। ਸਭ ਕੈ ਮਦ, ਮਦ ਪੋਲਾ ਪੜ੍ਹਨਾ। ਸਗਲ ਤੇ ਉਦਾਸ ਸੁੰਦਰ ਚਤੁਰ ਤਤ ਕਾ ਬੇਤਾ, ਸਮਦਰਸੀ ਏਕ ਦ੍ਰਿਸ਼ਟੇਤਾ। ਇਹ ਫਲ, ਇੱਥੇ ਵਿਸਰਾਮ। ਤਿਸ ਜਨ ਕੈ ਮੁਖ ਭਨੇ, ਕੈ ਮੁਖ ਭਨੇ, ਗੁਰ ਨਾਨਕ ਨਾਮ ਬਚਨ ਮਨ ਸੁਨੇ। ਇਹੋ, ਇੱਥੇ ਈੜੀ ਸਿਹਾਰੀ ਤੇ ਹਾਹੇ ਔਂਕੜ, ਇਹੋ।
ਇਹੋ।
ਹਾਂ, ਇਹੋ ਨਿਧਾਨ ਜਪੈ ਮਨ ਕੋਇ, ਜਪੇ ਨਹੀਂ ਪੜ੍ਹਨਾ, ਜਪੈ ਪੜ੍ਹਨਾ, ਦੁਲਾਵਾਂ ਲੱਗੀਆਂ। ਸਭ ਜੁਗ ਮਹਿ ਤਾ ਕੀ ਗਤ ਹੋਏ, ਗੁਣ ਗੋਬਿੰਦ, ਇੱਥੇ ਵਿਸਰਾਮ। ਨਾਮ ਧੁਨ ਬਾਣੀ ਸਿਮਰਤ ਸ਼ਾਸਤਰ, ਵੇਦ ਬਖਾਣੀ ਸਗਲ ਮਤਾਂਤ, ਕੇਵਲ ਹਰ ਨਾਮ ਗੋਬਿੰਦ ਭਗਤ ਕੈ, ਕੈ ਪੜ੍ਹਨਾ, ਇੱਥੇ ਵਿਸਰਾਮ ਹੈ, ਦੁਲਾਵਾਂ ਲੱਗੀ ਹੈ। ਮਨ ਵਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਮਿਟੈ ਦੁਲਾਵਾਂ ਲੱਗੀਆਂ, ਮਿਟੇ ਨਹੀਂ ਪੜ੍ਹਨਾ, ਮਿਟੈ। ਸੰਤ ਕਿਰਪਾ ਤੇ ਜਮ ਤੇ ਛੁਟੈ, ਇੱਥੇ ਦੋ ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਛੁੱਟੇ ਨਹੀਂ ਪੜ੍ਹਨਾ, ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸਰਨ ਨਾਨਕ ਤੇ ਆਏ। ਜਿਸ ਮਨ ਬਸੈ, ਦੁਲਾਵਾਂ ਲੱਗੀਆਂ, ਬਸੇ ਨਹੀਂ ਪੜ੍ਹਨਾ, ਬਸੈ। ਸੁਨੈ, ਇੱਥੇ ਵੀ ਦੁਲਾਵਾਂ, ਸੁਨੈ ਲਾਏ ਪ੍ਰੀਤ ਤਿਸ ਜਨ ਆਵੈ, ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਆਵੈ। ਹਰ ਪ੍ਰਭ ਚੀਤ ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਲਾਵਾਂ ਲੱਗੀਆਂ, ਨਿਵਾਰੈ, ਨਿਵਾਰੇ ਨਹੀਂ ਪੜ੍ਹਨਾ, ਨਿਵਾਰੈ। ਦੁਲੱਭ, ਦੁਲੱਭ ਪੜ੍ਹਨਾ, ਦੁਲਭ ਨਹੀਂ ਪੜ੍ਹਨਾ ਇਹਨੂੰ। ਦੁਲੱਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਨੀ, ਏਕ ਨਾਮ ਮਨ ਮਾਹਿ ਸਮਾਨੀ। ਇੱਥੇ ਕਈ ਸੰਗਤਾਂ ਨੂੰ ਬਾਣੀ ਪੜ੍ਹ ਜਾਂਦੀ ਹੈ, ਬਾਣੀ ਤੇ ਸਮਾਣੀ, ਪਰ ਇੱਥੇ ਬਾਣੀ ਤਾਂ ਬਣੇਗਾ ਜੇ ਨਾਣਾ ਲੱਗਾ ਹੋਵੇ। ਇੱਥੇ ਗੱਲ ਨੰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਬਾਨੀ ਤੇ ਸਮਾਨੀ। ਦੂਖ ਰੋਗ ਬਿਨਸੇ ਭੈ ਭਰਮ, ਭੈ ਦੁਲਾਵਾਂ ਲੱਗਿਆ, ਭੇ ਨਹੀਂ ਪੜ੍ਹਨਾ, ਭੈ। ਸਾਧ ਨਾਮ ਨਿਰਮਲ ਤਾ ਕੇ ਕਰਮ, ਸਭ ਤੇ ਊਚ ਤਾ ਕੀ ਸੋਭਾ ਬਣੀ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀਆਂ ਬਣੀ, ਨਾਣੇ ਦੀ ਆਵਾਜ਼ ਕੱਢਦੀ ਹੈ, ਪਰ ਇੱਥੇ ਲੱਗਾ ਨੰਨਾ, ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ ਬਣੀ।
ਬਣੀ।
ਹਾਂ। ਨਾਨਕ ਇਹ ਗੁਣ ਨਾਮ ਸੁਖ ਮਨੀ, ਇੱਥੇ ਵੀ ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ, ਸੁਖ ਮਨੀ।
ਸੁਖਮਣੀ।
ਹਾਂ। ਸੋ ਸੰਗਤ ਜੀ, ਸੰਪੂਰਨ ਸੁਖਮਨੀ ਸਾਹਿਬ ਦੀ ਸੰਥਿਆ ਆਪਾਂ ਕਰ ਲਈ ਹੈ। ਜਿਨ੍ਹਾਂ ਨੇ ਸੰਗਤਾਂ ਨੇ ਪਿਛਲੇ ਭਾਗ ਸੁਖਮਨੀ ਸਾਹਿਬ ਦੇ ਨਹੀਂ ਸੁਣੇ, YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੁਖਮਨੀ ਸਾਹਿਬ ਦੀ ਸੰਥਿਆ ਪਈ ਹੈ, ਜਾ ਕੇ ਤੁਸੀਂ ਸੁਣ ਸਕਦੇ ਜੇ। ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਰਾਮਕਲੀ ਸੱਦ, ਪੰਜ ਬਾਣੀਆਂ ਦੀ ਸੰਥਿਆ ਤੇ ਹੋਰ ਮਹਿੰਗੇ ਸ਼ਬਦ ਤੇ ਬਾਵਨ ਅੱਖਰੀ ਦੀ ਸੰਥਿਆ ਵੀ ਚੱਲ ਰਹੀ ਹੈ। ਸੋ ਉੱਥੇ ਜਾ ਕੇ ਤੁਸੀਂ ਸੁਣ ਸਕਦੇ ਜੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।